ਹਾਂਜੀ ਬਾਈ, ਕੀ ਹਾਲ ਆ ਸਾਰਿਆਂ ਦਾ? ਹੋਪ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਬਲੌਗ 'ਚ ਆਪਾਂ ਜਾ ਰਹੇ ਹਾਂ ਟੂਰਨਾਮੈਂਟ ਤੇ ਬਾਈ ਸੁੱਖ ਜੌਹਲ ਨਾਲ। ਤੇ ਇਹ ਟੂਰਨਾਮੈਂਟ ਹਰਿਆਣੇ 'ਚ ਆ, ਪਿੰਜੌਰ ਦੇ ਲਾਗੇ। ਤੇ ਅੱਗੇ ਅੱਗੇ ਵੇਖੋ ਬਲੌਗ ਆਪਣਾ ਬਹੁਤ ਇੰਟਰਸਟਿੰਗ ਹੋਊ। ਹੂੰ ਸਤਿ ਸ੍ਰੀ ਅਕਾਲ ਜੀ।
ਸਹੀ ਗੱਲ ਕਿਵੇਂ ਆ? ਆ ਜਾ ਅੰਦਰ ਚਾਹ ਪੀ ਲੈ।
ਨਾ ਨਾ, ਬਸ ਚਾਹ ਤਾਂ ਬਸ ਡਨ ਆ ਜਮਾ, ਤਿਆਰ ਆ।
ਆ ਜਾ। ਜਮਾ ਡਨ ਜਮਾ।
ਚੱਲ ਫਿਰ ਹੱਕ ਮੁੱਕ ਤੇ
ਕੋਟ।
ਭਰ ਗਿਆ ਢਿੱਡ ਓਏ।
ਜੇ ਕਿਤੇ ਮੈਂ ਚੰਦ ਤੇ ਹੁੰਦਾ ਨਾ, ਫਲਿੱਪ ਮੈਂ ਫਲਿੱਪ ਗਿਰਾਂ ਬਾਹਾਂ ਛਾਲ ਮਾਰ ਕੇ ਸੱਤ ਅੱਠ ਗੇੜੇ 'ਚ ਘੁੰਮ ਲੈਂਦਾ। ਇੱਕ ਗੱਡੀ ਹੋਰ ਆ ਗਈ, ਘੱਟੋ ਘੱਟ ਦਸ ਗੱਡੀਆਂ ਖੜੀਆਂ।
ਨਾ ਹਜੇ ਤਾਂ ਹਨੇਰੇ ਹੋਏ ਆਵਾਂਗੇ ਅਸੀਂ ਤਾਂ ਯਾਰ। ਹਾਂ, ਤਾਂ ਨੌ ਦਸ ਵਜੇ ਆਵਾਂਗੇ।
ਇਹ ਭਰਾ ਦੀ ਬਦੌਲਤ ਕਹਿੰਦੇ ਯਾਰੀ ਪੁਗਾਉਣ ਸੁੱਖ ਜੌਹਲ ਆਇਆ ਵੀ ਯਾਰ ਸਾਨੂੰ ਯਾਰ ਨਹੀਂ
ਭਰਾ ਦਿੱਤੇ ਰੱਬ ਨੇ, ਯਾਰ ਸਾਨੂੰ ਯਾਰ ਨਹੀਂ, ਭਰਾ ਦਿੱਤੇ ਰੱਬ ਨੇ।
ਲਾ।
ਹੁਣ ਆਹ ਚੀਜ਼ ਹੋਣੀ ਆ ਜਿਹੜੀ ਦੁਨੀਆ ਮੇਰੇ ਵੀਰੋ ਵੇਖਣ ਨੂੰ ਤਰਸਦੀ ਆ।
ਆ YouTube ਦੇ ਉੱਤੇ ਲੋਕ ਸਰਚ ਮਾਰ ਮਾਰ ਦੁਬਾਰਾ ਰੀਪਲੇ ਕਰਕੇ ਦੇਖਦੇ ਆ। ਵਾਅਦਾ ਹੈ ਵਿਸ਼ੇਸ਼ ਤੌਰ ਤੇ ਵਧੀਆ ਟਰਾਫੀਆਂ, ਵਧੀਆ ਕੱਪ ਜਿਹੜੇ ਤਿਆਰ ਕੀਤੇ ਆ, ਹਰ ਇੱਕ ਸਪੋਰਟਸ ਦਾ ਸਮਾਨ ਤੁਸੀਂ ਖਰੀਦ ਸਕਦੇ ਹੋ ਮਾਨ ਸਪੋਰਟਸ। ਵਿਸ਼ੇਸ਼ ਤੌਰ ਤੇ ਧੰਨਵਾਦ ਆ, ਸਰਹੰਦ ਦੇ ਵਿੱਚ ਵੱਡੀ ਸ਼ਾਪ ਆ ਵੀਰ ਸਾਡੇ ਦੀ, ਹੋਰ ਵੀ ਤਰੱਕੀਆਂ ਕਰਨੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਆ। ਬੈਰੀਕੇਡ ਵੀ ਥੋੜੇ ਦਿਨਾਂ ਦੇ ਵਿੱਚ ਤਿਆਰ ਕਰ ਲੈਣਾ ਹੈ ਵੀ ਪਟਰਾਲੀ ਵਾਲੇ ਵੱਡੇ ਕਬੱਡੀ ਕੱਪ ਜਿਹੜੇ ਆਪਣੇ ਕੋਲ ਹੋਰ ਵੀ ਬਾਬਾ ਸੁੱਖ ਰੱਖੇਗਾ ਔਰ ਗੱਲਾਂ ਹੋਣਗੀਆਂ।